ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ? ਸਵਾਗਤ ਹੈ ਤੁਹਾਡਾ ਆਪਣੇ ਇੱਕ ਨਵੇਂ ਬਲੌਗ 'ਚ। ਲਓ ਬਾਈ, Setup ਦੇ ਵਿੱਚ ਪਾ ਕੇ ਮਿੱਟੀ ਕਰ ਦਿੱਤਾ ਉੱਚਾ, ਤੇ ਰਾਤੀ ਬਣਾਉਣਾ ਸੀਗਾ ਬਲੌਗ ਮਿੱਤਰੋ ਆਪਾਂ, ਤੇ ਰਾਤੀ ਹੋ ਗਿਆ ਸੀ ਹਨੇਰਾ, ਤਾਂ ਕਰਕੇ ਬਾਈ ਬਲੌਗ ਬਣਾ ਨਹੀਂ ਹੋਇਆ। ਹੁਣ ਕੀਤਾ ਸ਼ੁਰੂ। Setup 'ਚ ਬਾਈ ਮਿੱਟੀ ਛੱਡ ਦਿੱਤੀ ਆ। ਤੁਹਾਨੂੰ ਪਹਿਲਾਂ ਪਤਾ ਸੀ ਕਾਫੀ ਟੋਏ ਸੀਗੇ, ਤੇ ਹੁਣ ਇੱਕ ਨੰਬਰ ਹੋ ਗਿਆ ਕੰਮ। ਤੇ ਆਪਣੀਆਂ ਮੁਰਗੀਆਂ ਘੁੰਮੀ ਜਾਂਦੀਆਂ ਇੱਧਰ, ਆ ਛੋਟੀਆਂ ਮੁਰਗੀਆਂ ਨਵੀਆਂ ਲਿਆਂਦੀਆਂ ਸੀ, ਉਹ ਘੁੰਮੀ ਜਾਂਦੀਆਂ ਮਿੱਤਰੋ। ਤੇ ਇੱਧਰ ਆਪਣੀਆਂ ਮੁਰਗੀਆਂ ਨੇ ਆਂਡੇ ਦਿੱਤੇ ਹੋਣੇ ਆ ਦੋ ਤਿੰਨ, ਦੋ ਆਂਡੇ ਆ ਬਾਈ। ਤੇ ਆ ਆਪਣੇ ਚੀਨੇ ਘੁੰਮਦੇ ਇੱਧਰ, ਕਰੋ ਚੈੱਕ ਮਿੱਤਰੋ। ਤੇ ਆ ਬੱਚੇ ਬੈਠੇ ਆ ਤਿੰਨ, ਤੇ ਬਾਕੀ ਕੁਝ ਕਬੂਤਰ ਇੱਧਰ ਬੈਠੇ ਆ ਆਪਣੇ, ਕਰੋ ਚੈੱਕ ਬਾਈ। ਤੇ ਇੱਧਰ ਮਿੱਟੀ ਸਿੱਟ ਦਿੱਤੀ ਸੀਗੀ ਬਾਈ ਆਪਾਂ, ਤੇ ਬਾਕੀ ਮਿੱਟੀ ਥੋੜੀ ਬਾਹਰ ਪਈ ਆ। ਹਾਂ ਪਈ ਬਾਈ ਮਿੱਟੀ, ਤੇ ਥੋੜੀਆਂ ਇੱਟਾਂ ਦਾ ਆਪਾਂ ਘੜੀਆਂ ਇੱਥੇ ਬਾਈ, ਜਿਹੜਾ ਕੱਚਾ ਜਗ੍ਹਾ ਆ ਉੱਥੇ ਫਰਸ਼ ਲਾਉਣਾ ਆ। ਤੇ ਬਾਕੀ ਬਾਈ ਇੱਟਾਂ ਥੋੜ੍ਹੀਆਂ ਜਿਹੀਆਂ ਇੱਧਰ ਘੜੀਆਂ ਪਈਆਂ, ਤੁਹਾਨੂੰ ਮੈਂ ਦਿਖਾਉਣਾ ਆ। ਥੋੜ੍ਹੀਆਂ ਇੱਟਾਂ ਮਿੱਤਰੋ ਆ ਪਈਆਂ, ਬਾਕੀ ਕੰਮ ਚੱਲੀ ਜਾਂਦਾ ਬਾਈ। ਥੋੜ੍ਹੀਆਂ ਆ ਘੜੀਆਂ, ਬਾਕੀ ਆ ਘੜਨ ਵਾਲੀਆਂ ਹਜੇ। ਤੇ ਬਾਈ ਆਪਾਂ ਲਾਉਣਾ ਉੱਧਰ ਫਰਸ਼, ਤੇ ਥੋੜ੍ਹੀ ਮਿੱਟੀ ਆਪਾਂ ਉੱਧਰ ਪਾ ਦੇਣੀ ਆ, ਉੱਚਾ ਹੋ ਜਾਊਗਾ ਫਰਸ਼। ਤੇ ਥੋੜ੍ਹੀ ਮਿੱਟੀ ਆਪਾਂ Setup ਦੇ ਅੰਦਰ ਪਾ ਦਿੱਤੀ ਸੀਗੀ। ਤੇ ਦਿਖਾਉਣੇ ਬਾਈ ਤੁਹਾਨੂੰ ਆਪਣੇ ਕਬੂਤਰ ਸਾਰੇ ਚੰਗੀ ਤਰ੍ਹਾਂ, ਤੇ ਬਣੇ ਰਹੋ ਬਲੌਗ ਦੇ ਨਾਲ। ਚੱਲਦੇ ਆਂ Setup ਦੇ ਅੰਦਰ। ਆਹ ਫਿਰਦੇ ਬਾਈ ਆਪਣੇ ਸਾਰੇ ਕੁੱਕੜ ਤੇ ਕਬੂਤਰ ਵੀ ਘੁੰਮੀ ਜਾਂਦੇ। ਪਹਿਲਾਂ ਬਾਈ ਆਪਾਂ ਇੱਟਾਂ ਘੜ ਲਈਏ ਤੇ ਫੇਰ ਤੁਹਾਨੂੰ ਕਰਾਉਣੇ ਆ ਸਾਰੇ ਜਾਨਵਰਾਂ ਦਾ ਸ਼ੌਂਕ। ਤੇ ਚੱਲਦੇ ਆਂ ਬਾਈ ਬਾਹਰ, ਇੱਟਾਂ ਤੋਂ ਸੀਮੈਂਟ ਲਾ ਲਈਏ, ਥੋੜ੍ਹਾ ਜਿਹਾ ਸਾਫ਼ ਕਰ ਲਈਏ ਇੱਟਾਂ ਨੂੰ, ਤੇ ਫਿਰ ਆਪਾਂ ਫਰਸ਼ ਪਾਉਣਾ ਆ। ਇੱਧਰ ਆਪਾਂ ਲਾਉਣੀ ਆ ਇੱਟਾਂ ਬਾਹਰ, ਤੁਹਾਨੂੰ ਦਿਖਾਇਆ ਜਿੱਥੇ। ਤੇ ਬਾਈ ਬਾਕੀ ਤੁਹਾਨੂੰ ਕਬੂਤਰ ਦਿਖਾਉਣੇ ਆ ਅੰਦਰ ਆ ਕੇ ਦੁਬਾਰਾ ਬਾਅਦ ਚੋਂ, ਕਿਹੜੇ ਆਪਣੇ ਕਬੂਤਰ ਤੇ ਕਿਹੜੀਆਂ ਜੋੜੀਆਂ ਆ। ਆਹ ਤਿੰਨ ਬੱਚੇ ਬੈਠੇ ਬਾਈ, ਆ ਸੇਲ ਆ। ਜੇ ਕਿਸੇ ਵੀਰ ਕੋਈ ਜਾਣਦਾ ਹੋਵੇ ਤਾਂ ਮਾਲਪੁਰ ਏਰੀਏ ਚੋਂ ਲੈਣੇ ਹੋਣ ਤਾਂ ਬਾਈ ਕਮੈਂਟ ਕਰ ਦਿਓ। ਤੇ ਬਾਕੀ ਵੀਡੀਓ ਕਿੱਦਾਂ ਦੀ ਲੱਗੀ ਬਾਈ ਲਾਈਕ ਕਰ ਦਿਆ ਕਰੋ। ਤੇ ਹੁਣ ਚੱਲਦੇ ਆਂ ਬਾਈ ਬਾਹਰ ਇੱਟਾਂ ਘੜਨ, ਤੇ ਤੁਸੀਂ ਬਣੇ ਰਹੋ ਬਲੌਗ ਦੇ ਨਾਲ। ਹਾਂਜੀ ਮਿੱਤਰੋ, ਆਪਾਂ ਆ ਗਏ ਸੀ ਬਾਈ ਇੱਟਾਂ ਘੜ ਕੇ, ਉਹ ਸਾਹਮਣੇ ਪਈਆਂ ਗਲੀ ਦੇ ਵਿੱਚ, ਤੇ ਲੈ ਕੇ ਆਉਣੇ ਅੰਦਰ ਨੂੰ। ਤੇ ਬਾਈ ਆਪਾਂ ਕਬੂਤਰ ਦਿਖਾਉਣੇ ਸੀਗੇ ਤੁਹਾਨੂੰ ਹੁਣ, ਤੇ ਦੋ ਕਬੂਤਰ ਬਾਈ ਆਪਾਂ ਨੇ ਆ ਬੈਠੇ ਆ, ਤੁਹਾਨੂੰ ਦਿਖਾਉਣਾ ਹੈ ਜ਼ੂਮ ਮਾਰ ਕੇ, ਕਰੋ ਚੈੱਕ ਮਿੱਤਰੋ। ਕਬੂਤਰ ਥੋੜੇ ਆ ਪਰ ਬਾਈ ਸਾਰੇ ਵਧੀਆ ਆ। ਪਹਿਲਾਂ ਆਪਣੇ ਕੋਲ ਜ਼ਿਆਦਾ ਕਬੂਤਰ ਹੁੰਦੇ ਸੀਗੇ, ਆਪਾਂ ਥੋੜੇ ਕਬੂਤਰ ਵਿੱਚੋਂ ਸੇਲ ਕਰ ਦਿੱਤੇ। ਆਹ ਕਰੋ ਚੈੱਕ ਬਾਈ, ਆਹ ਕਬੂਤਰ ਆਪਣਾ ਬਾਈ ਇਸ ਵੇਲੇ ਇੱਕ ਨੰਬਰ ਤੇ ਆ Setup 'ਚੋਂ। ਸਭ ਤੋਂ ਵੱਧ ਬਾਈ ਆਹੀ ਕਬੂਤਰ ਉੱਡਦਾ ਆਪਣੇ ਅੱਡੇ ਤੇ, ਤਕਰੀਬਨ ਬਾਈ ਛੇ ਸੱਤ ਘੰਟੇ ਉੱਡਦਾ ਰਹਿੰਦਾ ਇਹ ਸੁੱਕਾ ਬਾਈ ਬਿਨਾਂ ਪਾਣੀ ਤੋਂ। ਇੱਕ ਜੋੜੀ ਆਪਣੀ ਆ ਬੈਠੀ ਆ ਤੇ ਇੱਕ ਜੋੜੀ ਬਾਈ ਆਪਣੀ ਆ ਬੈਠੀ ਆ ਤੇ ਇੱਕ ਜੋੜੀ ਬਾਈ ਆਪਣੀ ਆ ਇੱਧਰ ਬੈਠੀ ਆ। ਆ ਪਾਕਿਸਤਾਨੀ ਕਬੂਤਰ ਜਿਹੜੇ ਵੀਰ ਬਲੌਗ ਦੇਖਦੇ ਡੇਲੀ ਉਹਨਾਂ ਨੂੰ ਪਤਾ ਹੀ ਆ। ਤੇ ਆਹ ਬਾਈ ਆਪਾਂ ਕਬੂਤਰੀ ਲਿਆਂਦੀ ਸੀਗੀ ਮੁੰਡੇ ਕੋਲੋਂ, ਇਹਦੇ ਮੋਹਰ ਲੱਗੀ ਹੋਈ ਸੀ ਬਾਈ ਪੂਛ ਤੇ, ਗਿੱਲੀ ਹੋਈ ਹੋਈ ਸੀ ਕਬੂਤਰੀ, ਤੇ ਇਹ ਆਪਾਂ ਫੜ ਕੇ ਲਿਆਂਦੀ ਸੀਗੀ। ਇਹਦੀ ਜੋੜੀ ਬਾਈ ਹੁਣ ਪਾਈ ਉਹ ਪਾਕਿਸਤਾਨੀ ਕਬੂਤਰ ਨਾਲ। ਤੇ ਇੱਕ ਜੋੜੀ ਬਾਈ ਆ ਬੈਠੀ ਆ, ਇੱਕ ਜੋੜੀ ਬਾਈ ਉੱਪਰ ਬੈਠੀ ਆ। ਤੇ ਆਹ ਕਬੂਤਰ ਵੀ ਬਹੁਤ ਉੱਡਦਾ, ਇਹ ਵੀ ਕਬੂਤਰ ਬਾਈ ਆਪਣਾ ਬਹੁਤ ਉੱਡਦਾ ਆ। ਤੇ ਹੋਰ ਬਾਈ ਕਿਹੜੇ ਕਿਹੜੇ ਜਾਨਵਰਾਂ ਦੇ ਬਲੌਗ ਪਾਇਆ ਕਰੀਏ, ਮਾੜਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ। ਕਮੈਂਟ ਕਰ ਦਿਆ ਕਰੋ ਨਾਲੇ ਬਾਈ ਵੀਡੀਓ ਕਿੱਦਾਂ ਦੀ ਲੱਗੀ, ਇੰਨੇ 'ਚ ਹੌਸਲਾ ਮਿਲ ਜਾਂਦਾ ਬਾਈ ਨਵਾਂ ਬਲੌਗ ਬਣਾਉਣ ਦਾ ਜੇ ਤੁਹਾਡੇ ਕਮੈਂਟ ਆਏ ਹੋਣ। ਤੇ ਆਪਣੀਆਂ ਛੋਟੀਆਂ ਮੁਰਗੀਆਂ ਵੀ ਤਕਰੀਬਨ ਵੱਡੀਆਂ ਹੋ ਗਈਆਂ, ਫੀਡ ਚੱਲਦੀ ਇਹਨਾਂ ਨੂੰ ਵੀ, ਇਹਨਾਂ ਨੂੰ ਗਰੋਵਰ ਫੀਡ ਪੈਂਦੀ ਆ ਬਾਈ। ਤੇ ਜਿਹੜੀ ਆ ਵੱਡੀਆਂ ਮੁਰਗੀਆਂ ਇਹਨਾਂ ਨੂੰ ਲੇਅਰ ਪੈਂਦੀ ਆ ਐਗ ਵਾਲੀ ਫੀਡ। ਤੇ ਬਾਕੀ ਇੱਧਰ ਆਪਣਾ ਬਾਈ ਕਾਲਾ ਕੁੱਕੜ ਘੁੰਮੀ ਜਾਂਦਾ ਆ। ਤੇ ਆਹ ਬਾਈ ਕਬੂਤਰ ਫਿਰਦੇ ਆਪਣੇ, ਆਹ ਰੱਤਾ ਬੱਚਾ ਆ ਇਹ ਬਾਈ, ਆਹ ਜੋੜੀ ਦਾ ਬੱਚਾ ਆ ਜਿਹੜੀ ਆ ਥੱਲੇ ਬੈਠੀ ਆ, ਆਹ ਆਹ ਜੋੜੀ ਦਾ ਬੱਚਾ ਬਾਈ ਇਹ ਰੱਤਾ। ਤੇ ਆ ਇੱਧਰ ਬੈਠੇ ਬਾਈ ਕਬੂਤਰ, ਆ ਦੋਨੇ ਭਰਾ ਹੀ ਆ ਬਾਈ। ਆ ਪਹਿਲਾ ਬੱਚਾ ਆ ਆਹ ਵਾਲਾ ਤੇ ਆ ਬਾਈ ਨਵਾਂ ਨਵਾਂ ਬੱਚਾ ਆ, ਦੋਨੇ ਭਰਾ ਹੀ ਆ ਮਿੱਤਰੋ ਇਹ। ਤੇ ਬਾਕੀ ਬਾਈ ਹੁਣ ਬਲੌਗ ਦੀ ਕਰਦੇ ਸਮਾਪਤੀ। ਵੀਡੀਓ ਵਧੀਆ ਲੱਗੀ ਤਾਂ ਕਰ ਦਿਓ ਲਾਈਕ ਸ਼ੇਅਰ ਕਮੈਂਟ, ਤੇ ਅਗਲਾ ਬਲੌਗ ਕਿਸ ਟੌਪਿਕ ਤੇ ਪਾਈਏ ਬਾਈ ਉਹ ਵੀ ਕਮੈਂਟ ਕਰ ਦਿਓ। ਤੇ ਵੀਡੀਓ ਨੂੰ ਕਰ ਦਿਓ ਲਾਈਕ ਮਿੱਤਰੋ, ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਹਾਂ ਜਰੂਰ ਨਵੇਂ ਬਲੌਗ 'ਚ। ਧੰਨਵਾਦ ਜੀ।